ਜੀ, ਕੀ ਨਾਮ ਜੀ ਤੁਹਾਡਾ?
ਵੀਰ ਜੀ, ਮੇਰਾ ਨਾਂ ਨੇਹਾ ਹੈ।
ਕਿੱਥੇ ਕੰਮ ਕਰਦੇ ਜੀ?
ਵੀਰ ਜੀ, ਮੈਂ ਇੱਥੇ ਕੰਮ ਕਰਦੀ, ਮੈਂ ਖਵਾਲੀ ਦੀ ਆ ਤੇ ਮੈਨੂੰ 4 ਮਹੀਨੇ ਹੋ ਗਏ ਇੱਥੇ ਲੱਗੀ ਨੂੰ ਵੀਰ ਜੀ।
ਅੱਛਾ ਜੀ।
ਤੇ ਉਹ ਵੀਰ ਜੀ, ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਉਂਦੇ ਪਏ ਸੀਗੇ।
ਸਾਹਮਣੇ ਵੇਖੋ ਸਾਹਮਣੇ। ਅੱਛਾ।
ਹਾਂਜੀ, ਕਿ ਜਾਂ 5 ਲੱਖ ਦੇ ਦਿਓ ਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ। ਇਹਨਾਂ ਕੋਲ ਰਫਲ ਵੀ ਹੈਗੀ ਏ। ਇਹਨਾਂ ਦਾ ਵੱਡਾ ਵੀਰ ਆ ਜਿਹੜਾ, ਉਹ ਸਗੋਂ ਸ਼ਾਮਾਂ ਨੂੰ ਬਾਹਰ ਫੜ ਕੇ ਰੱਖਦਾ ਕਿ ਅਸੀਂ ਤਾਂ ਸਗੋਂ ਬੂਹਾ ਵੀ ਉਹ ਵਾਲਾ ਢੋ ਕੇ ਰੱਖਦੇ ਆ ਕਿ ਕੋਈ ਆ ਨਾ ਜਾਵੇ। ਅਸੀਂ ਤਾਂ ਆਪ ਵੀਰ ਲਾਗੇ ਫਿਰਦੇ ਰਹਿੰਦੇ ਫਿਰਦੇ ਰਹਿੰਦੇ ਆ। ਉਹ ਸਗੋਂ ਸਾਨੂੰ ਡਾਂਟਦੇ ਰਹਿੰਦੇ ਕਿ ਤੁਸੀਂ ਕੰਮ ਕਰ ਲਓ। ਅਸੀਂ ਆਖਿਆ ਕਿ ਵੀਰ ਜੀ ਨਹੀਂ, ਪਹਿਲੇ ਅਸੀਂ ਤੁਹਾਡੇ ਲਾਗੇ ਖਲੋਣਾ ਹੀ ਖਲੋਣਾ ਕਾਫੀ ਚਿਰ ਹੀ। ਹਾਂਜੀ, ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜਿਹੜੇ ਜਿਹੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕਰਦੇ ਸੀ, ਲੰਮੇ ਪਏ ਸੀਗੇ ਸਾਰੇ ਜਾਣੇ।
ਫੋਨ ਤੇ ਲੈਣ ਦਾ ਪੂਰੀ ਗੱਲ।
ਤੇ ਮੈਂ ਵੀਰ ਨੂੰ ਆਵਾਜ਼ਾਂ ਵੀ ਮਾਰੀਆਂ, ਮੈਂ ਕਿਹਾ ਵੀਰ ਜੀ, ਮੇਰੀ ਦੋ ਵਾਰੀ ਗੱਲ ਸੁਣ ਲਓ, ਆ ਜਾਓ। ਉਹਨਾਂ ਨੇ ਮੈਨੂੰ ਤੇ ਲੱਗਾ ਸੀਗਾ ਜਿਵੇਂ ਉਹਨਾਂ ਨੇ ਖਿਡੌਣਾ ਨਾ ਕੱਢਿਆ, ਮੈਨੂੰ ਨਹੀਂ ਪਤਾ ਵੀਰ ਜੀ। ਉਹਨਾਂ ਨੇ ਜਦੋਂ ਮਾਰੀ ਨਾ ਗੋਲੀ, ਉਦੋਂ ਵੀਰ ਹੱਥ ਹੀ ਖੜੇ ਕਰਦੇ ਰਹਿ ਗਏ। ਇੰਨੀ ਗੱਲ, ਦੋ ਮੋਨੇ ਸੀਗੇ, ਇੱਕ ਨੇ ਇੰਨਾ ਮੂੰਹ ਕਵਰ ਕੀਤਾ ਸੀਗਾ, ਠੀਕ ਆ, ਤੇ ਇੱਕ ਐਕਟਿਵਾ ਦੀਆਂ ਰੇਸਾਂ ਹੀ ਦੇਈ ਜਾ ਰਿਹਾ ਸੀਗਾ। ਉਹ ਬਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਵੇਲੇ ਹੀ ਫਰਾਰ ਹੋ ਗਏ ਵੀਰ ਜੀ। ਬਾਕੀ ਨਹੀਂ ਮੈਨੂੰ ਪਤਾ ਹੁਣ, ਬਸ ਇੰਨਾ ਕੀ ਪਤਾ ਗਾ।
ਹੁਣ ਮੁੰਡਾ ਕਿੱਥੇ ਲੈ ਗਏ, ਹਸਪੀਟਲ?
ਹਾਂਜੀ।
ਮੇਰਾ ਨਾਮ ਬਲਵਿੰਦਰ ਸਿੰਘ ਕੋਹਲਾ ਜੀ, ਵਾਰਡ ਨੰਬਰ 85। ਇਹ ਇੱਥੇ ਬਾਬਾ ਜੀ ਆ ਨਾਮਧਾਰੀ ਜਿਨ੍ਹਾਂ ਦੀ ਦੁਕਾਨ ਹੈ ਜੀ। ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ, ਇੱਕ ਨੇ ਮੂੰਹ ਬੱਧਾ, ਇੱਕ ਐਕਟਿਵਾ ਬਾਹਰ ਲੱਗੀ ਖਲੋਤਾ। ਇੱਥੇ ਆਏ, ਲਾਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ, ਰੋਟੀ ਖਾਣ ਡਿਆ। ਸਿੱਧੀ ਨਲਾਂ 'ਚ ਗੋਲੀ ਮਾਰੀ ਆ, ਗੋਲੀ ਮਾਰ ਕੇ ਚਲ ਗਿਆ। ਅਸੀਂ ਸਾਹਮਣੇ ਪਰਲੇ ਸੜਕ ਦੇ ਪਰਲੀ ਸਾਈਡ ਖਲੋਤੇ ਆ, ਆਵਾਜ਼ ਆਈ ਆ, ਜਦੋਂ ਨੂੰ ਆਏ ਆ ਉਹਨਾਂ ਚਿਰ ਨੂੰ ਕੰਮ ਹੋ ਗਿਆ।
ਕਿਸ ਤਰ੍ਹਾਂ ਦੇ ਦਿਨ ਦਿਹਾੜੇ ਇਸ ਤਰ੍ਹਾਂ ਵਾਰਦਾਤ ਹੋਣੀ ਆ?
ਦਿਨ ਭਾਜੀ ਅੱਤਵਾਦ ਆ, ਨਿਗਾਹ ਹੀ ਅੱਤਵਾਦ ਆ। ਵੇਖੋ ਕੀ ਮੰਡਿਆ, ਕਦੀ ਵੇਖਿਆ ਸਰਕਾਰਾਂ ਕੀ ਕਰਨ ਡਈਆਂ ਸੁੱਤੀਆਂ? ਕਿਤੇ ਕੋਈ ਬੰਦਾ ਮਾਰ ਦਿੰਦੇ, ਕਿਤੇ ਕੁਛ ਕਰ ਦਿੰਦੇ, ਲੁੱਟ ਖੋਹਾਂ ਹੋਣ ਡਈਆਂ, ਕੀ ਨਹੀਂ ਹੋਣ ਡਿਆ। ਵੇਖੋ, ਰੱਬ ਦਾ ਵਾਸਤਾ ਜੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਇਹ ਉੱਦਾਂ ਦੀ ਠੱਲ ਪਾਓ, ਜਿੱਦਾਂ ਨਸ਼ੇ ਨੂੰ ਠੱਲ ਪੈਣ ਡਈ ਇਹ ਵੀ ਪਾਓ। ਇਹ ਜਿਹੜੇ ਅੱਤਵਾਦੀ ਭੱਜੇ ਫਿਰਦੇ ਦਿਨੇ ਦਿਹਾੜੇ, ਇਹਨਾਂ ਨੂੰ ਵੀ ਠੱਲ ਪਾਓ। ਬਹੁਤ ਮਾੜਾ ਹੋਇਆ। ਉਹ ਵੇਖੋ ਆਪ ਲੇਡੀਜ਼ ਆ ਉਹਨਾਂ ਦੇ ਇੱਕ, ਬਹੁਤ ਮਾੜਾ ਹੋਇਆ।
ਕੋਈ ਸੀਸੀਟੀਵੀ ਆਈ? ਕੋਈ ਬੰਦੇ ਆਏ ਸੀਸੀਟੀਵੀ?
ਹਾਂਜੀ, ਸੀਸੀ ਕੈਮਰੇ ਲੱਗੇ ਆ ਜੀ, ਉਹ ਚੈੱਕ ਕੀਤੇ ਜਾਣਗੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀ ਕੈਮਰੇ ਖੰਗਾਲਦੇ ਆ ਜੀ।
ਮੇਰਾ ਨਾਂ ਨੇਹਾ ਵੀਰ ਜੀ।
ਕੀ ਹੋਇਆ?
ਮੈਂ ਤਾਂ ਹਾਲੇ ਤਾਂ ਦੇਖਦੀ ਪਈ ਸੀਗੀ, ਮੈਂ ਸਮਾਨ ਭਰਨ ਦੀ, ਮੇਰਾ ਵੀਰ ਵੱਲ ਧਿਆਨ, ਮੈਂ ਦੋ ਆਵਾਜ਼ਾਂ ਮਾਰੀਆਂ, ਮੈਂ ਕਿਹਾ ਵੀਰ ਜੀ ਪਤਾ ਨਹੀਂ ਕੌਣ ਖਲੋਤੇ, ਇੱਕ ਨੇ ਮੂੰਹ ਬੰਨਿਆ, ਵੀਰ ਵੱਲ ਵੇਖਿਆ, ਮਿੰਟੋ ਮਿੰਟ ਉਹਨਾਂ ਨੇ ਆਹ ਚੀਜ਼ ਤੋਂ ਗੰਨ ਕੱਢ ਕੇ ਉਸੇ ਵੇਲੇ ਮਾਰ ਕੇ, ਉਹਨਾਂ ਨੇ ਸਪੀਮੈਂਟ ਨਹੀਂ ਲਾਇਆ ਵੀ ਮਾਰਨ ਲੱਗਿਆ ਉਹਨਾਂ ਨੂੰ, ਉਸੇ ਵੇਲੇ ਹੀ ਉਹ ਫਰਾਰ ਹੋ ਗਏ ਉੱਥੋਂ।
ਚਿਹਰੇ ਵਗੈਰਾ ਬੰਨੇ ਸੀ ਉਹਨਾਂ ਨੇ ਮੂੰਹ
ਇੱਕੋ ਨੇ ਬੰਨਿਆ ਸੀ, ਇੰਨਾ ਮੂੰਹ ਕਵਰ ਕੀਤਾ ਸੀ, ਦੋਨੋਂ ਮੋਨੇ ਸੀਗੇ, ਐਕਟਿਵਾ ਸੀ ਬਲੈਕ ਕਲਰ ਦੀ ਉਹਨਾਂ ਦੀ।
ਗੋਲੀ ਕਿੱਥੋਂ ਵੱਜੀ ਆ?
ਉਹ ਗੋਲੀ ਇੱਥੇ ਜਦੋਂ ਬੈਠੇ ਉਹਨਾਂ ਨੇ ਸਿੱਧੀ ਪਹਿਲੇ ਵੇਖਿਆ ਉਹਨਾਂ ਨੂੰ, ਉਹਨਾਂ ਤੋਂ ਕੋਈ ਕੁਛ ਨਹੀਂ ਹੈਗਾ ਵੀ, ਉਹਨਾਂ ਨੇ ਬਸ ਇੱਥੋਂ ਚੀਜ਼ ਤੋਂ ਕੱਢਣ ਤੋਂ ਖਤਮ ਹੀ ਕਰ ਦਿੱਤੀ।
ਕੀ ਨਾਮ ਭਾਈ ਨਾਲ ਜਿਹਦਾ ਗੋਲੀ ਵੱਜੀ ਆ?
ਵੀਰ ਨੂੰ ਵੈਸੇ ਸੁੱਖ ਸੁੱਖ ਸੁੱਖਾ ਕਹਿੰਦੇ ਸਾਰੇ, ਵੀਰ ਦਾ ਨਾਂ ਸੁਖਵਿੰਦਰ ਸਿੰਘ ਆ।
ਤੁਸੀਂ ਇੱਥੇ ਕੀ ਕਰਦੇ ਹੋ?
ਅਸੀਂ ਕੰਮ ਕਰਦੇ ਇੱਥੇ।
ਕੀ ਵੇਖਿਆ ਤੁਸੀਂ ਇੱਥੇ?
ਮੈਂ ਤੇ ਗੁੜੀਆ ਲੈ ਕੇ ਪਿੱਛੇ ਸੀ ਤੇ ਉਹ ਗੁੜੀਆ ਜਿਹੜੀ ਮੇਰੇ ਨਾਲ ਕੰਮ ਕਰਦੀ, ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾਹਕਾਂ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟ 'ਚ ਚਲੇ ਗਿਆ।
ਕਿਸੇ ਤਰ੍ਹਾਂ ਦੇ ਕੋਈ ਪੈਸੇ
ਕੋਈ ਕੁਛ ਨਹੀਂ।
ਬੈਗ ਉੱਥੇ ਪਿਆ ਪੈਸਿਆਂ ਵਾਲਾ, ਕੋਈ ਲੁੱਟ ਖੋਹ
ਤੁਸੀਂ ਆਏ ਹੋ, ਕੀ ਕੀ ਜਾਣਕਾਰੀ ਤੁਹਾਡੇ ਕੋਲ?
ਦੇਖੋ, ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ। ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ, ਅਸੀਂ ਦੱਸ ਦਿਆਂਗੇ।
ਪਰਿਵਾਰ ਵੱਲੋਂ ਕੀ ਦੱਸਿਆ ਗਿਆ?
ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ। ਤੇ ਹੁਣ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ। ਬਾਕੀ ਸਾਡੇ ਸੀਨੀਅਰ ਆਫੀਸਰਸ, ਉਹ ਅਸੀਂ ਜਾ ਕੇ ਪਤਾ ਕਰਦੇ, ਉੱਥੇ ਸਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ।
ਤੁਹਾਡੀ
ਬਸ ਠੀਕ ਹੈ।
ਇਨਕੁਆਇਰੀ ਵਗੈਰਾ ਚੱਲ ਰਹੀ ਹੈ ਜੀ?
ਮੇਰਾ ਨਾਂ ਕੋਸ਼ਿਕ ਜੀ।
ਕੀ ਗੱਲ ਹੋਈ ਹੈ?
ਕੁਛ ਨਹੀਂ ਭਾਈ, ਬੈਠੇ ਸੀ ਭਾਈ ਹੋਣੀ ਨਾਲ ਕੋ, ਮੈਂ ਤੇ ਸੇਲਮੈਨ ਕਾ ਆਰਡਰ ਲੈਣ ਆਇਆ ਸੀ ਭਾਈ ਉਹਨਾਂ ਕੋ, ਤੇ ਭਾਈ ਨਾਲ ਕੋ ਆਰਡਰ ਲੈਣਾ ਪਿਆ। ਉਨੀ ਦੇਰ ਨੂੰ ਦੋ ਮੁੰਡੇ ਆਏ ਨੇ ਤੇ ਇੱਕ ਮੁੰਡਾ ਅੰਦਰ ਆਇਆ ਵਾ, ਉਹਨੇ ਗੋਲੀ ਮਾਰੀ, ਇੱਕਦਮ ਪਟਾਕੇ ਦੀ ਆਵਾਜ਼ ਆਈ ਆ ਤੇ ਪਤਾ ਨਹੀਂ ਲੱਗਾ। ਭਾਈ ਨੇ ਉਨੀ ਦੇਰ ਨੂੰ ਡਿੱਗਣਾ ਚ ਮਤਲਬ ਚੀਕਾਂ ਵੱਜੀਆਂ ਵਾ ਤੇ ਭਾਈ ਨੂੰ ਚੁੱਕ ਕੇ ਹੱਥ ਪਾਇਆ ਵਾ ਤੇ ਉਹ ਮੁੰਡਾ ਭਾਈ ਗਿਆ ਉਸੇ ਲਈ ਐਕਟਿਵਾ ਲੈ ਕੇ, ਤੇ ਉਸ ਤੋਂ ਬਾਅਦ ਨਹੀਂ ਪਤਾ ਲੱਗਾ ਕੀ ਆ।
ਤੇ ਆਇਆ ਸੀ ਬੰਦੇ, ਮੂੰਹ ਬੰਨੇ ਸੀ ਉਹਨਾਂ ਨੇ?
ਬੰਨਿਆਂ ਦਾ ਨਹੀਂ ਪਤਾ ਭਾਈ, ਉਸੇ ਲਈ ਫੜਾ ਤਫੜੀ ਕੋਈ ਪਤਾ ਹੀ ਨਹੀਂ ਲੱਗਾ ਤੇ ਐਕਟਿਵਾ ਦੇ ਗਏ ਸੀ ਮੁੰਡੇ ਨਾਲ ਵੇਖਿਆ।
ਤੇ ਕਿਹੜੀ ਜਗ੍ਹਾ ਸੀ ਦੁਕਾਨ ਇਹਨਾਂ ਦੀ ਇਹ?
ਰਾਮ ਤੀਰਥ ਰੋਡ ਤੇ।
ਮਾਲੀ ਪਿੰਡ?
ਉਹ ਪਤਾ ਨਹੀਂ ਪਿੰਡ ਪੁੰਡ ਦਾ ਨਾਂ ਜੀ।
ਠੀਕ।